ਭਾਈ ਤਿਲੋਕੇ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਐਸਾ ਉਪਦੇਸ਼ ਬਖਸ਼ੋ ਕਿ ਸਾਰੇ ਦੁੱਖ ਕਲੇਸ਼ ਨਾਸ਼ ਹੋ ਜਾਣ, ਮਨ ਨੂੰ ਸ਼ਾਂਤੀ ਆਵੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ, ਭਾਈ ਤਿਲੋਕਾ ਜੀ, ਪਰਮੇਸ਼ਰ ਦਾ ਭਾਣਾ ਮਿੱਠਾ ਕਰਕੇ ਮੰਨਿਆ ਕਰੋ, ਸਿਮਰਨ ਕਰਿਆ ਕਰੋ, ਕਿਰਤ ਵਿਰਤ ਧਰਮ ਦੀ ਕਰਨੀ ਹੈ, ਜੀਵ ਹਿੰਸਾ ਨਹੀਂ ਕਰਨੀ। ਇਸ ਤਰ੍ਹਾਂ ਪਰਮੇਸ਼ਰ ਦੇ ਹੁਕਮ ਦੇ ਵਿੱਚ ਰਹੋ, ਤੁਹਾਡੀ ਚੜ੍ਹਦੀ ਕਲਾ ਹੋਏਗੀ। ਸੋ ਇਹ ਉਪਦੇਸ਼ ਲੈ ਕੇ ਭਾਈ ਤਿਲੋਕਾ ਗਜਨੀ ਸ਼ਹਿਰ ਚਲ ਗਿਆ, ਜਿੱਥੇ ਮੁਗਲ ਹਕੂਮਤ ਦੇ ਇੱਕ ਹਾਕਮ ਦੇ ਨਾਲ ਉਹ ਸਿਪਾਹੀ ਦੀ ਡਿਊਟੀ ਕਰਦਾ ਸੀ। ਉਸ ਹਾਕਮ ਦਾ ਹੁਕਮ ਮੰਨ ਕੇ ਉਹ ਸ਼ਿਕਾਰ ਖੇਡਣ ਵਾਸਤੇ ਚਲਿਆ ਗਿਆ। ਹਾਕਮ ਅੱਗੇ ਅੱਗੇ ਤੇ ਭਾਈ ਤਿਲੋਕਾ ਉਸ ਦੇ ਨਾਲ ਪਿੱਛੇ ਪਿੱਛੇ ਹੈ। ਜਦੋਂ ਇੱਕ ਹਰਨੀ ਨਿਕਲੀ ਤਾਂ ਉਸ ਹਾਕਮ ਨੇ ਹੁਕਮ ਦਿੱਤਾ ਭਾਈ ਤਿਲੋਕੇ ਨੂੰ ਕਿ ਸ਼ਿਕਾਰ ਕਰੋ। ਭਾਈ ਤਿਲੋਕਾ ਬੜਾ ਬਹਾਦਰ ਸਿਪਾਹੀ ਸੀ। ਇੰਨੇ ਜ਼ੋਰ ਦੀ ਹਰਨੀ ਦੇ ਉਸ ਨੇ ਤਲਵਾਰ ਚਲਾਈ ਕਿ ਦੋ ਹਿੱਸਿਆਂ ਦੇ ਵਿੱਚ ਹਰਨੀ ਵੰਡੀ ਗਈ ਹੈ। ਗਰਭਵਤੀ ਸੀ, ਤਿੰਨ ਬੱਚੇ ਉਸ ਦੇ ਪੇਟ ਦੇ ਵਿੱਚ ਸਨ, ਤਿੰਨੇ ਹੀ ਮਰ ਗਏ। ਤੇ ਭਾਈ ਤਿਲੋਕੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਚਨ ਯਾਦ ਕੀਤਾ ਕਿ ਮਹਾਰਾਜ ਨੇ ਆਖਿਆ ਸੀ ਜੀਵ ਹੱਤਿਆ ਨਹੀਂ ਕਰਨੀ, ਹਿੰਸਾ ਨਹੀਂ ਕਰਨੀ, ਪਰ ਜਿੰਨਾ ਚਿਰ ਇਹ ਸ਼ਸਤਰ ਹੈ ਇਹ ਮੇਰੇ ਕੋਲੋਂ ਹੋ ਸਕਦੀ। ਭਾਈ ਤਿਲੋਕੇ ਨੇ ਉਦਣ ਤੋਂ ਪ੍ਰਣ ਕੀਤਾ, ਉਹ ਤਲਵਾਰ ਮਿਆਨ ਚੋਂ ਕੱਢ ਕੇ ਲੱਕੜ ਦੀ ਤਲਵਾਰ ਬਣਾਈ ਹੈ ਤੇ ਮਿਆਨ ਵਿੱਚ ਲੱਕੜ ਦੀ ਤਲਵਾਰ ਪਾ ਲਈ ਹੈ। ਕਿਸੇ ਸਿਪਾਹੀ ਨੇ ਜਿਸ ਦੀ ਭਾਈ ਤਿਲੋਕੇ ਨਾਲ ਲੱਗਦੀ ਸੀ, ਉਸ ਹਾਕਮ ਨੂੰ ਸ਼ਿਕਾਇਤ ਕੀਤੀ ਕਿ ਐਵੇਂ ਤਨਖਾਹ ਲਈ ਜਾਂਦਾ ਭਾਈ ਤਿਲੋਕਾ, ਉਹਨੇ ਕੀ ਸਿਪਾਹੀ ਦੀ ਡਿਊਟੀ ਕਰਨੀ, ਉਹਦੀ ਤੇ ਤਲਵਾਰ ਹੀ ਲੱਕੜ ਦੀ ਹੈ। ਸੋ ਉਸ ਵੇਲੇ ਉਸ ਸਿਪਾਹੀ ਦੀ ਸ਼ਿਕਾਇਤ ਕਰਨ ਤੇ ਤਲਵਾਰਾਂ ਚੈੱਕ ਹੋਈਆਂ, ਵਾਰੀ-ਵਾਰੀ ਸਾਰਿਆਂ ਤਲਵਾਰਾਂ ਚੈੱਕ ਕਰਾਈਆਂ। ਜਦੋਂ ਭਾਈ ਤਿਲੋਕੇ ਦੀ ਵਾਰੀ ਆਈ ਤੇ ਭਾਈ ਤਿਲੋਕੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਆਪ ਜੀ ਦਾ ਹੁਕਮ ਮੰਨਿਆ ਸੀ, ਆਪ ਜੀ ਨੇ ਲਾਜ ਰੱਖਣੀ, ਨਹੀਂ ਤੇ ਮੇਰੀ ਨੌਕਰੀ ਜਾਂਦੀ ਰਹਿਣੀ ਹੈ। ਸੋ ਭਾਈ ਤਿਲੋਕੇ ਨੇ ਕੱਢੀ ਤਲਵਾਰ ਤੇ ਇਸ ਤਰ੍ਹਾਂ ਤਲਵਾਰ ਚਮਕੀ ਜਿਸ ਤਰ੍ਹਾਂ ਬਿਜਲੀ ਚਮਕੀ ਹੋਵੇ। ਸਾਰਿਆਂ ਨਾਲੋਂ ਭਾਈ ਤਿਲੋਕੇ ਦੀ ਤਲਵਾਰ ਵਧੀਆ ਪਾਈ ਗਈ। ਸੋ ਭਾਈ ਤਿਲੋਕੇ ਦੀ ਤਨਖਾਹ ਦੂਣੀ ਕਰਤੀ ਤੇ ਜਿਸ ਨੇ ਚੁਗਲੀ ਲਾਈ ਸੀ ਉਸ ਨੂੰ ਸਜ਼ਾ ਮਿਲੀ। ਇਸ ਤਰ੍ਹਾਂ ਗੁਰੂ ਜੋ ਹੈ ਉਹ ਆਪਣੇ ਸਿੱਖਾਂ ਸੇਵਕਾਂ ਦੀ ਲਾਜ ਰੱਖਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।